ਤਕਰੀਬਨ 30-32 ਸਾਲ ਤੋਂ ਬਾਅਦ ਵਿੱਚ ਇਸ ਜਿਹੜੇ ਛੋਟੇ ਨਹਿਰਾਂ 'ਚ ਪਾਣੀ ਆਇਆ, ਇਹ ਟੇਲ ਜਾ ਕੇ ਕਾਲਾ ਸੰਘਿਆਂ ਡਰੇਨ 'ਚ ਪੈਂਦੀ ਆ।
ਹਾਂਜੀ ਬਾਬਾ।
ਖਾਨਪੁਰ ਦੇ ਕੋਲੋਂ।
ਹਾਂਜੀ।
ਤੋਂ ਪਹਿਲਾਂ ਤਾਂ ਟਿੱਬੇ ਸੀ, ਆ ਤੁਸੀਂ ਦੇਖ ਰਹੇ ਆਲੇ ਦੁਆਲੇ ਰੇਤਾ ਦੇ ਵਿੱਚ ਇੱਥੇ ਪਾਣੀ ਪਹੁੰਚਦਾ ਹੀ ਨਹੀਂ ਸੀ। ਇਹ ਪੱਕੀ ਹੋਣ ਦੇ ਨਾਲ ਇੱਥੇ ਹੁਣ ਪਾਣੀ ਪਹੁੰਚਣ ਲੱਗ ਪਿਆ ਪਹਿਲੀ ਵਾਰੀ ਆ, ਕਿਉਂਕਿ ਇਧਰ ਕਿਸਾਨ ਹਜੇ ਝੋਨੇ ਨੂੰ ਥੋੜਾ ਲੇਟ ਆ, ਕਿਉਂਕਿ ਮੱਕੀਆਂ ਖੇਤਾਂ ਵਿੱਚ ਖੜੀਆਂ ਜ਼ਿਆਦਾ। ਜਿਹਨੇ ਵੀ ਆਲੂ ਲੱਗਦੇ ਆ, ਉਹਨਾਂ ਨੇ ਮੱਕੀ ਤੋਂ ਬਾਅਦ ਵਿੱਚ ਝੋਨਾ ਲਾਉਣਾ, ਉਹ ਦੂਸਰੀਆਂ ਵੈਰਾਈਟੀਆਂ ਜਿਹੜੀਆਂ ਛੇਤੀ ਪੱਕਣ ਵਾਲੀਆਂ। ਪਰ ਜਿਹੜਾ ਪਾਣੀ ਟਾਈਮ ਨਾਲ ਆ ਗਿਆ, ਅਸੀਂ ਨਹਿਰੀ ਵਿਭਾਗ ਦਾ ਵੀ ਇਹਨਾਂ ਦੇ ਸਾਰੇ ਚੀਫ ਇੰਜੀਨੀਅਰ ਤੋਂ ਲੈ ਕੇ ਜੇਈ ਸਾਹਿਬ ਤੱਕ ਸਾਰੇ ਜਿੰਨੇ ਵੀ ਇਹ ਵਰਕਰ ਇਹਨਾਂ ਦੇ ਮੇਟ ਵਗੈਰਾ, ਐਸਡੀਓ ਸਾਹਿਬ, ਐਕਸੀਅਨ ਸਾਹਿਬ ਸਾਰੇ ਕੰਮ ਕਰਦੇ ਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸੋ ਅੱਜ ਪਾਣੀ ਦੇਖ ਕੇ ਨਹਿਰ ਦੇ ਵਿੱਚ ਤੇ ਕਿਸਾਨਾਂ ਦੇ ਪਟਵਾਰੀ ਸਾਹਿਬ ਵੀ ਹੈ, ਸਾਰਾ ਮਹਿਕਮਾ ਹੀ ਅੱਜ ਇੱਕ ਜੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਇਸ ਪਾਣੀਆਂ ਨੂੰ ਟੇਲ ਤੱਕ ਪਹੁੰਚਾਉਣ ਦੀ ਗੱਲ ਕੀਤੀ ਸੀ, ਤੇ ਅੱਜ ਸ਼ਾਬਾਸ਼ ਦਿੰਦੇ ਇਹਨਾਂ ਨੂੰ, ਸਾਡੇ ਨਹਿਰੀ ਵਿਭਾਗ ਦੇ ਜਿੰਨੇ ਅਧਿਕਾਰੀ ਹੈ ਜਿਨ੍ਹਾਂ ਨੇ ਪਾਣੀ ਤੇ ਖਾਸ ਕਰਕੇ ਦੁਆਬੇ ਦੇ ਵਿੱਚ ਇਸ ਨਹਿਰ ਦੇ ਵਿੱਚ ਪਾਣੀ ਪਹੁੰਚ ਜਾਣਾ ਤੇ ਸਮਝ ਲਓ ਸਾਰੇ ਪਹੁੰਚ ਗਿਆ, ਕਿਉਂਕਿ ਇਹ ਪੱਕੀ ਹੋਣ ਕਰਕੇ ਪਹੁੰਚਿਆ। ਜੇ ਕੱਚੀ ਹੁੰਦੀ ਤਾਂ ਇਹ ਰੇਤਾ ਸੀ, ਇੱਥੇ ਅੱਗੇ ਪਹੁੰਚਦਾ ਹੀ ਨਹੀਂ ਸੀ ਪਾਣੀ। ਸੋ ਅਸੀਂ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਕਰਾਂਗੇ ਕਿ ਜ਼ਰੂਰ ਜਿਨ੍ਹਾਂ ਨੇ ਮੋਘੇ ਲੈ ਲਿਆ ਉਹ ਤਾਂ ਆਨੰਦ ਮਾਣੋ, ਪਾਣੀ ਜਿਹੜਾ ਹੈਗਾ ਤੁਹਾਡੇ ਕੋਲ ਆ ਗਿਆ, ਝੋਨਾ ਲਾਓ, ਮੋਟਰਾਂ ਘੱਟ ਚਲਾਓ। ਜਿਨ੍ਹਾਂ ਨੇ ਮੋਘੇ ਹਜੇ ਤੱਕ ਨਹੀਂ ਲਵਾਏ ਉਹ ਅਪਲਾਈ ਕਰੋ, ਕਿਉਂਕਿ ਜਿਨ੍ਹਾਂ ਦੇ ਮੋਘੇ ਕੱਚੇ ਮੋਘੇ ਅਲਾਟ ਜਿਨ੍ਹਾਂ ਨੂੰ ਹੋ ਗਏ, ਉਹਨਾਂ ਦੇ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਤੇ ਪੈਪਾਂ ਪੈ ਜਾਣੀਆਂ। ਇਹ ਮੋਘੇ ਜਿਹੜੇ ਹੈਗੇ ਆ, ਪੈਪਾਂ ਰਾਹੀਂ ਪਾਣੀ ਜਿੱਦਾਂ ਆਪਾਂ ਮੋਟਰਾਂ ਦਾ ਪਾਣੀ ਜਾਂਦੇ ਇਸੇ ਤਰ੍ਹਾਂ ਜਾਊਗਾ। ਸੋ ਇਸ ਵਾਸਤੇ ਕਈ ਜ਼ਿਮੀਂਦਾਰਾਂ ਨੂੰ ਆ ਕਿ ਖਰੇ ਸਾਡੇ ਪੈਲੀ ਛੁੱਟ ਗਈ ਜਾਂ ਉਹਦੇ ਉੱਤੇ ਅਸੀਂ ਬੀਜਦੇ ਆ, ਪੈਪ ਉਹਦੇ ਥੱਲੇ ਦੀ ਪੈ ਜਾਣੇ ਆ, ਪਾਣੀ ਵੀ ਤੁਹਾਨੂੰ ਮਿਲ ਜਾਣਾ। ਸੋ ਇਸ ਵਾਸਤੇ ਅਸੀਂ ਬੇਨਤੀ ਕਰਾਂਗੇ ਕਿ ਧਰਤੀ ਹੇਠਲਾ ਪਾਣੀ ਬਚਾਉਣ ਲਈ ਨਹਿਰੀ ਪਾਣੀ, ਜਿਹੜਾ ਨਹਿਰੀ ਪਾਣੀ ਹੈ, ਇਹਨੂੰ ਵੱਧ ਤੋਂ ਵੱਧ ਇਹਨੂੰ ਵਰਤੋਂ ਚ ਲਿਆਓ, ਖੇਤਾਂ 'ਚ ਲਵਾਓ, ਤਾਂ ਕਿ ਸਾਡਾ ਧਰਤੀ ਹੇਠਲਾ ਪਾਣੀ ਬਚੇ। ਸੋ ਅਸੀਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਪੰਜਾਬ ਦੀ ਧਰਤੀ ਦਾ ਹਵਾ, ਪਾਣੀ, ਧਰਤੀ, ਇਹ ਤਿੰਨੇ ਜਿਹੜੇ ਸ਼ੁੱਧ ਵੀ ਹੋਣ ਤੇ ਜਿੰਨੀ ਸਾਨੂੰ ਲੋੜ ਆ ਓਨੇ ਕੁ ਅਸੀਂ ਇਹਨਾਂ ਸਾਧਨਾਂ ਨੂੰ ਵਰਤੀਏ। ਗੁਰੂ ਮਹਾਰਾਜ ਕਿਰਪਾ ਕਰਨ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।